ਸੋਨਾ ਅੱਜ ਪਹਿਲੀ ਵਾਰ ਸਤਾਹਠ ਹਜ਼ਾਰ ਤੱਕ ਪਹੁੰਚਿਆ। ਇਸ ਮਹੀਨੇ ਵਿੱਚ ਹੁਣ ਤੱਕ ਚਾਰ ਹਜ਼ਾਰ ਰੁਪਏ ਤੋਂ ਜ਼ਿਆਦਾ ਮਹਿੰਗਾ ਹੋਇਆ। ਅੱਜ ਯਾਨੀ ਵੀਰਵਾਰ ਇੱਕੀ ਮਾਰਚ ਨੂੰ ਇੰਡੀਆ ਬੁਲੀਅਨ ਐਂਡ ਜੁਐਲਰ ਦੇ ਅਨੁਸਾਰ ਦਸ ਗ੍ਰਾਮ ਸੋਨਾ ਬਾਰਾਂ ਸੌ ਉਨਾਸੀ ਰੁਪਏ ਵੱਧ ਕੇ ਛਿਆਹਠ ਹਜ਼ਾਰ ਨੌ ਸੌ ਅਠਾਹਠ ਰੁਪਏ ਤੱਕ ਪਹੁੰਚ ਗਿਆ, ਜਦੋਂ ਕਿ ਕੱਲ੍ਹ ਯਾਨੀ ਵੀਹ ਮਾਰਚ ਨੂੰ ਸੋਨੇ ਦੀ ਕੀਮਤ ਪੈਂਹਠ ਹਜ਼ਾਰ ਛੇ ਸੌ ਛਿਆਲੀ ਰੁਪਏ ਦਸ ਗ੍ਰਾਮ ਦੇ ਹਿਸਾਬ ਨਾਲ ਸੀ। ਤੇ ਸੋਨੇ ਦੇ ਤੇਜ਼ੀ ਨਾਲ ਮਹਿੰਗੇ ਹੋਣ ਦੇ ਪੰਜ ਪ੍ਰਮੁੱਖ ਕਾਰਨ: ਦੋ ਹਜ਼ਾਰ ਚੌਵੀ ਵਿੱਚ ਦੁਨੀਆ ਭਰ ਵਿੱਚ ਮੰਦੀ ਦੀ ਆਸ਼ੰਕਾ, ਵਿਆਹ ਦੇ ਸੀਜ਼ਨ ਹੋਣ ਕਰਕੇ ਸੋਨੇ ਦੀ ਡਿਮਾਂਡ ਵਧੀ, ਦੁਨੀਆ ਭਰ ਵਿੱਚ ਕੇਂਦਰੀ ਬੈਂਕ ਸੋਨਾ ਖਰੀਦ ਰਹੇ, ਦੁਨੀਆ ਭਰ ਵਿੱਚ ਮਹਿੰਗਾਈ ਵਧਣ ਨਾਲ ਸੋਨੇ ਨੂੰ ਸਪੋਰਟ ਕੀਤਾ ਗਿਆ, ਈ ਟੀ ਐਫ ਬਾਇੰਗ ਦੀ ਵਜ੍ਹਾ ਨਾਲ ਸੋਨੇ ਦਾ ਨਿਵੇਸ਼ ਵਧਿਆ। ਮਾਰਚ ਵਿੱਚ ਹੁਣ ਤੱਕ ਚਾਰ ਹਜ਼ਾਰ ਤੋਂ ਜ਼ਿਆਦਾ ਮਹਿੰਗਾ ਹੋਇਆ ਸੋਨਾ। ਮਾਰਚ ਵਿੱਚ ਸੋਨੇ ਦੀਆਂ ਕੀਮਤਾਂ ਵਿੱਚ ਤੇਜ਼ੀ ਵੇਖਣ ਨੂੰ ਮਿਲੀ ਹੈ। ਮਹੀਨੇ ਦੀ ਸ਼ੁਰੂਆਤ ਯਾਨੀ ਇੱਕ ਮਾਰਚ ਨੂੰ ਸੋਨਾ ਬਾਹਠ ਹਜ਼ਾਰ ਪੰਜ ਸੌ ਬਾਨਵੇਂ ਰੁਪਏ ਦਸ ਗ੍ਰਾਮ ਸੀ, ਜਦੋਂ ਕਿ ਵੀਹ ਮਾਰਚ ਨੂੰ ਛਿਆਹਠ ਹਜ਼ਾਰ ਨੌ ਸੌ ਅਠਾਹਠ ਰੁਪਏ 'ਤੇ ਪਹੁੰਚ ਗਿਆ, ਯਾਨੀ ਵੀਹਾਂ ਦਿਨਾਂ ਵਿੱਚ ਹੀ ਇਸ ਦੀ ਕੀਮਤ ਤਰਤਾਲੀ ਸੌ ਛਿਹੱਤਰ ਰੁਪਏ ਪ੍ਰਤੀ ਦਸ ਗ੍ਰਾਮ ਮਹਿੰਗੀ ਹੋ ਗਈ। ਕੁੱਲ ਮਿਲਾ ਲਓ ਤਾਂ ਦੋ ਹਜ਼ਾਰ ਤੇਈ ਵਿੱਚ ਸੋਨਾ ਅੱਠ ਹਜ਼ਾਰ ਰੁਪਏ ਮਹਿੰਗਾ ਹੋਇਆ ਸੀ। ਸਾਲ ਦੋ ਹਜ਼ਾਰ ਤੇਈ ਦੀ ਸ਼ੁਰੂਆਤ 'ਚ ਸੋਨਾ ਚੁਰੰਜਾ ਹਜ਼ਾਰ ਅੱਠ ਸੌ ਸਤਾਹਠ ਰੁਪਏ ਪ੍ਰਤੀ ਦਸ ਗ੍ਰਾਮ ਸੀ, ਜਦੋਂ ਕਿ ਇਕੱਤੀ ਦਸੰਬਰ ਦੋ ਹਜ਼ਾਰ ਤੇਈ ਨੂੰ ਤਰੇਹਠ ਹਜ਼ਾਰ ਦੋ ਸੌ ਛਿਆਲੀ ਰੁਪਏ ਪ੍ਰਤੀ ਦਸ ਗ੍ਰਾਮ 'ਤੇ ਪਹੁੰਚ ਗਿਆ, ਯਾਨੀ ਸਾਲ ਦੋ ਹਜ਼ਾਰ ਤੇਈ ਵਿੱਚ ਇਹਦੀ ਕੀਮਤ ਤਿਰਾਸੀ ਸੌ ਉਣਾਸੀ ਰੁਪਏ ਯਾਨੀ ਸੋਲਾਂ ਪਰਸੈਂਟ ਦੀ ਤੇਜ਼ੀ ਆਈ। ਐਕਸਪਰਟਾਂ ਦੇ ਅਨੁਸਾਰ ਆਉਣ ਵਾਲੇ ਦਿਨਾਂ ਵਿੱਚ ਸੋਨੇ ਦੀ ਤੇਜ਼ੀ ਜਾਰੀ ਰਹੇਗੀ। ਇਹਦੇ ਚੱਲਦੇ ਹੀ ਸਾਲ ਦੇ ਅਖੀਰ ਤੱਕ ਸੋਨਾ ਸੱਤਰ ਹਜ਼ਾਰ ਰੁਪਏ ਪ੍ਰਤੀ ਦਸ ਗ੍ਰਾਮ ਤੱਕ ਪਹੁੰਚ ਸਕਦਾ ਹੈ। ਹੁਣ ਕਈ ਲੋਕ ਸੋਨੇ ਨੂੰ ਨਿਵੇਸ਼ ਦੀ ਪਾਲਿਸੀ ਤਰ੍ਹਾਂ ਵੇਖਦੇ ਹਨ, ਪਰ ਇਸ ਵਿੱਚ ਇਹ ਧਿਆਨ ਰੱਖਣਾ ਜ਼ਰੂਰੀ ਹੈ ਕਿ ਸੋਨੇ ਦੇ ਰੀਸੇਲ ਵੈਲਿਊ ਬਾਰੇ ਵੀ ਤੁਹਾਨੂੰ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ। ਧੰਨਵਾਦ ਜੀ।